ਸੁਵਿਧਾ ਪ੍ਰਦਾਨ ਕੀਤੀ ਜਾ ਰਹੀ ਆ ਹਰ ਕਿਸੇ ਨੂੰ, ਭਾਵੇਂ ਉਹ ਕੋ- ਕਿਸੇ ਵੀ ਅ, ਧਰਮ ਜ਼ਾਤ ਦਾ, ਕੋਈ ਵੀ Haryana ਹਿਮਾਚਲ ਦਾ ਕੋਈ ਵੀ ਵਿਅਕਤੀ ਹੋਵੇ, ਸਿਰਫ ਉਹਨੂੰ ਮੈਡੀਕਲ ਸੁਵਿਧਾ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਤਸਵੀਰ ਦੇ ਵਿੱਚ ਵੇਖ ਪਾ ਰਹੇ ਹੋ ਕਿ ਹਰ ਅ, ਵਿਅਕਤੀ ਜੋ ਇਸ ਅੰਦ- ਅੰਦੋਲਨ ਦੇ ਨਾਲ ਆਇਆ, ਸ਼ਰਧਾ ਭਾਵਨਾ ਦੇ ਨਾਲ, ਇੱਕ ਤਾਂ ਕਿਸਾਨਾਂ ਦੀ ਹੱਕੀ ਮੰਗਾਂ ਦੇ ਵੱਲ ਗੌਰ ਕਰ ਰਿਹਾ, ਦੂਜੇ ਪਾਸੇ ਸੁਵਿਧਾ ਹੈਲਥ ਦੀ ਜੋ ਦਿੱਤੀ ਜਾ ਰਹੀ ਹੈ। ਗੱਲਬਾਤ ਕਰਦੇ ਕੋਈ ਇੱਥੇ ਜੋ ਬਾਈ ਜੀ ਮਿਲਦੇ। ਬਾਈ ਜੀ, ਅ, ਕਿੰਨੇ ਦਿਨ ਹੋ ਗਏ ਤੁਹਾਨੂੰ ਆਏ ਨੂੰ ਤੇ ਕਦੋਂ ਦੇ ਮੈਡੀਕਲ ਸੁਵਿਧਾ ਕਿਸਾਨਾਂ ਨੂੰ ਦੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੀਐਲ ਅਮਨਦੀਪ ਸਿੰਘ ਪਟਿਆਲਾ ਤੋਂ ਗੱਲ ਕਰ ਰਿਹਾ ਜੀ। ਇੱਥੇ ਸਾਨੂੰ ਆਇਆਂ ਨੂੰ ਅੱਜ ਚੌਥਾ ਦਿਨ ਆ ਜੀ। ਸਾਡੀਆਂ ਟੋਟਲ ਸੋਲਾਂ ਐਂਬੂਲੈਂਸਾਂ ਆਈਆਂ ਨੇ ਜੀ। ਪੰਜ ਪਟਿਆਲੇ ਤੋਂ ਆਈਆਂ ਜੀ, ਪੰਜ ਮੋਹਾਲੀ ਤੋਂ ਆਈਆਂ ਜੀ, ਦੋ ਲੁਧਿਆਣੇ ਤੋਂ ਆਈਆਂ ਜੀ ਤੇ ਤਿੰਨ ਫਤਿਹਗੜ੍ਹ ਸਾਹਿਬ ਤੋਂ ਆਈਆਂ। ਅਸੀਂ ਇੱਥੇ ਪ੍ਰੋਪਰ ਤਹਿ ਦਿਲੀ ਨਾਲ, ਪੂਰੀ ਇਮਾਨਦਾਰੀ ਨਾਲ ਕੰਮ ਨਿਭਾ ਰਹੇ ਆ ਜੀ। ਸਾਡਾ ਪੂਰਾ ਸਟਾਫ ਇੱਥੇ ਪ੍ਰੋਪਰ ਖੜਾ ਜੀ। ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਉਧਰੋਂ ਵੀ ਅਥਰੂ ਗੈਸ ਦੇ ਗੋਲੇ ਵੱਜਦੇ ਨੇ। ਸਾਡੇ ਪ੍ਰੋਪਰ ਈਐਮਟੀ ਪਾਇਲਟ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੇਸ਼ੈਂਟ ਨੂੰ ਵਿੱਚ ਐਂਬੂਲੈਂਸ ਬਿਠਾ ਕੇ ਫਸਟ ਏਡ ਦਿੰਦੇ ਹੋਏ ਸਿਵਲ ਹਸਪੀਟਲ ਰਾਜਪੁਰਾ ਲੈ ਕੇ ਜਾਂਦੇ ਨੇ, ਤੇ ਜੇ ਕੋਈ ਜ਼ਿਆਦਾ ਕ੍ਰਿਟੀਕਲ ਹੁੰਦਾ ਹੈ ਤਾਂ ਉਹਦੀ ਕੰਡੀਸ਼ਨ ਦੇ ਅਕੋਰਡਿੰਗ ਟੂ ਉਹਨੂੰ ਰਜਿੰਦਰਾ ਹਸਪੀਟਲ ਲੈ ਕੇ ਜਾਂਦੇ।
ਅ, ਵਿੱਚ ਐਂਬੂਲੈਂਸ ਦੇ ਨਾਲ ਨਾਲ ਸੁਵਿਧਾ ਕੀ ਦਿੱਤੀ ਜਾ ਰਹੀ ਹੈ, ਕਿਸ ਤਰੀਕੇ ਦੀ ਸੁਵਿਧਾ ਐਂਬੂਲੈਂਸ ਦੇ ਵਿੱਚ ਅ, ਇਸ ਵਕਤ ਮੌਜੂਦ ਹੈ ਤਾਂ ਜੋ ਅ, ਕਿਸਾਨ ਤੁਹਾਡੇ ਤੱਕ ਪਹੁੰਚ ਕਰ ਸਕਣ?
ਸਭ ਤੋਂ ਵੱਡੀ ਸੁਵਿਧਾ ਜੀ, ਸਾਡੇ ਐਂਬੂਲੈਂਸ ਵਿੱਚ ਇਕੱਲਾ ਸਟਾ ਇੱਕ ਡਰਾਈਵਰ ਨਹੀਂ ਹੈਗਾ, ਇੱਕ ਈਐਮਟੀ ਆ। ਈਐਮਟੀ ਦਾ ਮਤਲਬ ਐਮਰਜੈਂਸੀ ਮੈਡੀਕਲ ਟੈਕਨੀਸ਼ੀਅਨ, ਜੋ ਕਿ ਫੁੱਲੀ ਪ੍ਰੋਪਰ ਟ੍ਰੇਨਡ ਪਰਸਨ ਹੈ ਜੀ। ਸਾਡੀ ਗੱਡੀ 'ਚ ਆਕਸੀਜਨ ਤੋਂ ਲੈ ਕੇ ਪ੍ਰੋਪਰ A to Z ਸੁਵਿਧਾ ਜੀ, ਲੈਸ ਆਧੁਨਿਕ ਸੁਵਿਧਾ ਨਾਲ ਸਾਡੀ ਐਂਬੂਲੈਂਸ ਲੈਸ ਆ ਜੀ, ਜਿਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਵੀ ਅਸੀਂ ਕੋਈ ਜੇ ਆਕਸੀਜਨ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਮਰੀਜ਼ ਨੂੰ ਆਕਸੀਜਨ ਦਿੰਦੇ ਹੋਏ ਹਸਪੀਟਲ ਲੈ ਕੇ ਜਾਂਦੇ ਹਾਂ ਜੀ।
ਅ, ਤੇ ਅ, ਹੁਣ ਜਿੰਨੇ ਦਿਨ ਅੰਦੋਲਨ ਚੱਲ ਰਿਹਾ, ਜਿਵੇਂ ਦਿੱਲੀ ਜਾਣ ਦੀ ਗੱਲ ਹੋ ਰਹੀ ਆ, ਇੱਥੇ ਟਿਕੇ ਹੋਏ ਨੇ, ਬਹੁਤ ਸਾਰੇ ਜ਼ਖਮੀ ਵੀ ਹੁੰਦੇ ਆ। ਹੁਣ ਤੱਕ ਤੁਹਾਡੇ ਕੋਲ ਕਿੰਨੇ ਕੁ ਕੈਸੇ ਕਿਸਾਨ ਆਏ ਹੋਣਗੇ ਤੇ ਆਪਣਾ ਇਲਾਜ ਕਰਵਾ ਕੇ ਗਏ ਹੋਣਗੇ ਜਾਂ ਤੁਸੀਂ ਲੈ ਕੇ ਗਏ ਹੋਣਗੇ ਕਿਸੇ ਹਸਪੀਟਲ?
ਹਾਂਜੀ, ਬਹੁਤ ਵਧੀਆ ਤੁਸੀਂ ਗੱਲ ਕਹੀ। ਜਿਵੇਂ ਕੋਈ ਪਰਸਨ ਆਪ ਆਉਂਦੇ ਜਿਨ੍ਹਾਂ ਨੂੰ ਫਸਟ ਏਡ ਦੀ ਜ਼ਰੂਰਤ ਹੁੰਦੀ ਹੈ, ਇੱਥੇ ਗਵਰਨਮੈਂਟ ਕੈਂਪ ਲੱਗਾ ਜੀ, ਜਿਨ੍ਹਾਂ ਨੂੰ ਜੇ ਕੋਈ ਨੂੰ ਫਸਟ ਏਡ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਫਸਟ ਏਡ ਲੈ ਕੇ ਆਪਾਂ ਲੈ ਕੇ ਉੱਥੋਂ ਚਲੇ ਜਾਂਦੇ। ਜੇ ਕੋਈ ਫਸਟ ਏਡ ਤੋਂ ਜਿਹਨੂੰ ਜ਼ਿਆਦਾ ਲੱਗਦਾ ਵੀ ਪ੍ਰਾਇਮਰੀ ਆਪਣੀ ਪ੍ਰਾਇਮਰੀ ਰਿਕੁਆਇਰਮੈਂਟ ਵਾ ਜੀ, ਜਿਹਨੂੰ ਜ਼ਰੂ- ਜ਼ਰੂਰਤ ਆ, ਉਹ ਸਾਡੀ ਐਂਬੂਲੈਂਸ 'ਚ ਲੈ ਕੇ ਜਾਂਦਾ ਜੀ। ਹੁਣ ਤੱਕ ਜੋ ਸਾਡੇ ਕੋਲ ਡਾਟਾ ਆ ਰਿਹਾ ਜੀ, ਘੱਟੋ ਘੱਟ ਅਪਰੋਕਸੀਮੇਟ ਤੇ ਅਸੀਂ ਤੀਹ ਪਲੱਸ ਕੇਸ ਲੈ ਚੁੱਕੇ ਹਾਂ ਜੀ, ਤੇ ਜਿਨ੍ਹਾਂ ਕੋਲ ਸਾਡਾ ਪ੍ਰੋਪਰ ਰਿਕਾਰਡ ਮੌਜੂਦ ਹੈ ਜੀ।
ਗੱਲਬਾਤ ਹੋਰ ਵੀ ਇੱਥੇ ਜੋ ਐਂਬੂਲੈਂਸ ਦੇ ਵਿੱਚ ਮੌਜੂਦ ਨੇ ਕਰਮਚਾਰੀ, ਬਲ- ਗ- ਗੱਲਬਾਤ ਕਰਦੇ। ਬਾਈ ਜੀ, ਕਿੱਥੋਂ ਆਏ ਤੁਸੀਂ?
ਬਾਈ ਜੀ, ਮੋਹਾਲੀ ਤੋਂ ਜੀ।
ਮੋਹਾਲੀ ਤੋਂ।
ਹਾਂਜੀ।
ਅ, ਕਿੰਨੇ ਦਿਨ ਹੋ ਗਏ ਇੱਥੇ ਆਏ ਨੂੰ?
ਸਰ, ਅੱਜ ਚੌਥਾ ਦਿਨ ਹੋ ਗਿਆ ਜੀ।
ਚੌਥਾ ਦਿਨ।
ਹਾਂਜੀ।
ਅ, ਬਹੁਤ ਸਾਰੇ ਕਿਸਾਨ ਜ਼ਖਮੀ ਵੀ ਹੋ ਰਹੇ ਨੇ, ਕਿਸੇ ਦੇ ਅਥਰੂ ਗੈਸ ਦਾ ਗੋਲਾ ਵੱਜਦਾ ਤੇ ਕਿਸੇ ਦੇ ਅ, ਪਲਾਸਟਿਕ ਬੁਲਟ ਵੱਜ ਰਹੀ ਆ। ਅ, ਕਿਵੇਂ ਦੀ ਸਿਚੁਏਸ਼ਨ ਹੁੰਦੀ ਹੈ ਕਿ ਤੁਸੀਂ ਉਹਨਾਂ ਨੂੰ ਇੱਥੋਂ ਲੈ ਕੇ ਜਾਂਦੇ ਹੋ ਤੇ ਕਿ- ਅ, ਕਿਵੇਂ ਦੀ ਸਿਚੁਏਸ਼ਨ ਹੁੰਦੀ, ਤੁਸੀਂ ਉਸ ਨੂੰ ਕਿਸ ਤਰ੍ਹਾਂ ਐਕਸਪਲੇਨ?
ਸਰ, ਅਸੀਂ ਆਪਣੇ ਆਪਣੇ ਤਰੀਕੇ ਦੇ ਨਾਲ ਜਲਦੀ ਤੋਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿੰਨਾ ਜਲਦੀ ਪ- ਪਹੁੰਚਾਂਗੇ, ਅਗਲੇ ਦੀ ਜਾਨ ਬਚੇਗੀ। ਔਰ ਉਧਰੋਂ ਜੋ ਅਥਰੂ ਗੈਸ ਦੇ ਗੋਲੇ ਚੱਲਦੇ ਆ ਜੀ, ਉਹ ਐਕਸਪਾਇਰ ਆ ਔਰ ਬਹੁਤ ਉਹਨਾਂ ਦੀ ਇਨਫੈਕਸ਼ਨ ਜਲਦੀ ਮਤਲਬ ਫੈਲਦੀ ਆ, ਔਰ ਬੋਡੀ ਨੂੰ ਨਾਲ ਦੀ ਨਾਲ ਅਸੀਂ ਕਵਰ ਕਰਕੇ ਆਪਣਾ ਫਸਟ ਏਡ ਦਿੰਦੇ ਹੋਏ ਅਸੀਂ ਰਾਜਪੁਰਾ ਹਸਪੀਟਲ ਦੇ ਵਿੱਚ ਲੈ ਕੇ ਪਹੁੰਚਦੇ ਹਾਂ ਜੀ।
ਅ, ਕਿੰਨੇ ਦਾ ਸਟਾਫ ਹੁੰਦਾ ਇੱਕ ਐਂਬੂਲੈਂਸ ਦੇ ਵਿੱਚ?
ਇੱਕ ਈਐਮਟੀ ਔਰ ਪਾਇਲਟ ਹੁੰਦਾ ਜੀ।
ਟੀਐਮਟੀ, ਇੱਕ ਪਾਇਲਟ।
ਈਐਮਟੀ, ਹਾਂ ਹਾਂਜੀ।
ਅ, ਤੇ ਅ, ਜਦ ਤੁਸੀਂ ਇੱਥੋਂ ਜਾਂਦੇ ਹੋ ਜਾਂ ਇਹ ਕਿਸ ਤਰੀਕੇ ਦੀ ਇਹਦੇ ਵਿੱਚ ਸੁਵਿਧਾ ਤੁਸੀਂ ਦੇ ਰਹੇ ਹੋ, ਅ, ਆਕਸੀਜਨ ਦੇ ਨਾਲ ਨਾਲ ਹੋਰ ਕਿਹੜੀ ਸੁਵਿਧਾ ਇਹਦੇ ਵਿੱਚ?
ਆਕਸੀਜਨ, ਫਸਟ ਐਡ, ਜੋ ਵੀ ਆਪਣੀ ਪ੍ਰੋਪਰ ਮੈਡੀਸਨ ਹੁੰਦੀ ਹੈ, ਪ੍ਰੋਪਰ ਮੈਡੀਸਨ ਹੁੰਦੀ ਹੈ ਜੀ, ਔਰ ਫਸਟ ਐਡ ਜੋ ਵੀ ਹੈ ਜ਼ਰੂਰਤਮੰਦ, ਉਹ ਸਭ ਅਵੇਲੇਬਲ ਹੁੰਦੀ ਹੈ ਜੀ ਸਾਡੇ ਕੋਲ। ਹਾਂਜੀ।
ਕਿਸਾਨ ਦੁਆਵਾਂ ਤਾਂ ਦਿੰਦੇ ਹੋਣਗੇ, ਕਹਿੰਦੇ ਹੋਣਗੇ ਇੱਕ ਪਾਸੇ ਤਾਂ।
ਸਰ, ਆਪਣੀ ਕੋਸ਼ਿਸ਼ ਹੈ ਅਗਲੇ ਦੀ ਜਾਨ ਬਚਾਉਣੀ, ਕਿਉਂਕਿ ਉਹ ਵੀ ਆਪਣੇ ਲਈ ਕਰ ਰਹੇ ਆ, ਆਪਣੇ Punjab ਲਈ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਸ਼ੌਂਕ ਨਹੀਂ ਹੈ ਘਰ ਛੱਡ ਕੇ, ਬੱਚਾ, ਪਰਿਵਾਰ ਸਭ ਕੁਝ ਛੱਡ ਕੇ ਆਉਣਾ, ਔਰ ਨਾ ਹੀ ਸਾਨੂੰ ਸ਼ੌਂਕ ਹੈ ਜੀ। ਔਰ ਨਾਤੇ ਤੋਂ ਬਗੈਰ ਅਸੀਂ ਚੌਵੀ ਘੰਟੇ ਡਿਊਟੀ ਤੇ ਅਵੇਲੇਬਲ ਹੈਗੇ ਹਾਂ ਸਰ।